ਕਿਹਨੇ ਇਹ ਗੱਲ ਕਹੀ ਸੀ ਵੀ ਹਾਂ ਵੀ ਤੇਰੀ ਆਵਾਜ਼ ਹੀ ਬੜੀ ਸੋਹਣੀ ਲੱਗਦੀ ਹੈ ਤੈਨੂੰ ਮੋਹ ਲਿਆ
ਵੀ ਸਾਨੂੰ ਇਹ ਕਰਨਾ ਹੀ ਪੈਂਦਾ ਜਦੋਂ ਮਾਤਾ ਨੂੰ ਮੰਨਦੇ ਆ ਬਾਬਾ ਜੀ ਲਾ ਦਿੱਤਾ ਵਾ ਹਾਂਜੀ।
ਨਹੀਂ ਨਹੀਂ ਕਰਨਾ ਕੀ ਪੈਂਦਾ ਯਾਰ ਆਪਾਂ ਕਿਉਂ ਚੂੜਾ ਪਾਇਆ? ਚੂੜਾ ਕਿਉਂ ਪਾਇਆ ਆਹ? ਮਾਤਾ ਕਹਿੰਦੀ ਹੈ ਵੀ ਬੰਦਿਆਂ ਤੋਂ ਬੁੜੀਆਂ ਬਣ ਜਾਓ।
ਨਹੀਂ
ਕਹਿੰਦੀ ਹੈ ਮਾਤਾ ਕਿ ਤੇਰਾ ਝੁੰਬੇ ਵਾਲਾ ਕਿਹੜਾ ਉਹ ਮੰਨਤਾ ਉਹ?
ਹਾਂਜੀ, ਉਹਨਾਂ ਨੇ ਵੀ ਵੀਡੀਓ ਅਸੀਂ ਪਾਉਣੀ ਬਾਬਾ ਜੀ ਹਨਾ। ਤੇ
ਨਹੀਂ ਝੁੰਬੇ ਵਾਲਾ ਮਹੰਤ ਕੌਣ ਹੈ?
ਵੀ ਉਹ ਸਾਡੇ ਕੋਲੇ ਊਂ ਆਏ ਸੀਗੇ ਬਾਬਾ ਜੀ ਹਨਾ। ਤੇ ਵੀ
ਹਾਂ ਤੇ ਉਹ ਤੇਰੇ ਵੀਡੀਓ ਪ੍ਰਮੋਟ ਕਰੀ ਜਾਂਦਾ ਹੈ।
ਹਾਂਜੀ
ਬਾਬੇ ਨਾਲ ਕੰਟੈਕਟ ਕਰ ਸਕਦੇ ਆ ਪਲੀਜ਼, ਪਰ ਮੈਂ ਹੱਥ ਬੰਨ੍ਹ
ਬਜ਼ੁਰਗ ਆ ਜਾਂਦੇ ਆ।
ਹਾਂਜੀ।
ਅੱਛਾ, ਮੈਨੂੰ ਵੀ ਪੁੱਛਦੇ ਕੁਛ। ਮੈਨੂੰ ਦੱਸ ਵੀ ਆ ਮੇਰੇ ਮੋਬਾਈਲ ਦਾ ਲੌਕ ਕਿੰਨਾ ਆ? ਲੌਕ ਖੋਲ ਕੇ ਦੇ ਇਹਨੂੰ। ਆ ਲੌਕ ਖੋਲ ਮੋਬਾਈਲ ਦਾ। ਤੁਸੀਂ ਤਾਂ ਐਕਟ ਦੇ ਉੱਤੇ ਹੀ ਬੈਠੇ ਪਏ ਆ, ਘਰ ਛੱਡ ਕੇ ਬਾਬਾ, ਘਰ ਛੱਡ ਕੇ ਬਾਬਾ। ਕਿਉਂ ਯਾਰ ਤੁਸੀਂ ਪੰਜਾਬ ਦਾ ਸੱਤਿਆਨਾਸ਼ ਕੀਤਾ? ਉਧਰੋਂ ਚਿੱਟੇ ਨੇ ਖਾ ਲਿਆ ਪੰਜਾਬ ਹੈ, ਆ ਹੜਾਂ ਨੇ ਖਾ ਲਿਆ, ਉਧਰੋਂ ਆ ਬਾਬੇ ਹੜਾਂ ਨੂੰ ਆਏ ਬੈਠੇ। ਯਾਰ ਤੁਸੀਂ ਘਰ ਘਰ ਹੀ ਇਹ ਕੁਝ ਕਰੀ ਜਾਂਦੇ, ਕਾਹਤੋਂ ਕਰਦੇ ਹੋ?
ਹਾਂਜੀ ਹਾਂਜੀ।
ਪੁੱਛਣ ਦਿੰਦਾ ਸੀ ਇਹ ਕਿ ਨਹੀਂ ਹੁਣ? ਕੀ ਕਹਿੰਦਾ ਸੀ?
ਹਾਂਜੀ।
ਕੀ ਕਹਿੰਦਾ ਸੀ?
ਇਹ ਨਹੀਂ
ਤਾਂ ਤੂੰ ਕੋਲੇ ਬੈਠਾ ਸੀ?
ਹਾਂਜੀ।
ਕੋਲੇ ਬੈਠਾ ਸੀ ਤੂੰ
ਤੂੰ ਹਾਂਜੀ ਹਾਂਜੀ ਕਰੀ ਜਾਂਦਾ, ਕੋਈ ਗੱਲ ਸੱਚ ਦੱਸ ਦੇ ਯਾਰ, ਤੈਨੂੰ ਕਿੰਨੀਆਂ ਗੱਲਾਂ ਪੁੱਛੀਆਂ।
ਨਹੀਂ ਜੀ ਸੱਚ ਹੀ ਹੈ।
ਜਹਾਜ਼ ਬਹੁਤੇ ਦਾ ਬਣਨਾ ਸੀਗਾ। ਇਹਦੀਆਂ ਵੀਡੀਓ ਡਿਲੀਟ ਕਰਾਓ ਹੁਣੇ ਤੇ ਊਤ ਪਤੰਗ ਵਾਲਾ ਕੰਮ ਕਰੇ ਬੰਦ।
ਮੇਰੇ ਸਿਰ ਤੇ ਵੀ ਜੋਗ ਆ ਬਾਬੇ ਦੇ ਵੀ ਆ ਜੋਗ ਜਿਵੇਂ ਜਟਾ ਕਹਿ ਦਿੰਦੇ ਆਪਾਂ।
ਕੀ ਹੈ? ਉਹ ਯਾਰ ਕਿੱਥੇ ਜਟਾਂ, ਤੂੰ ਸਿਰ ਤਾਂ ਵਾਹਿਆ ਨਹੀਂ ਕਿਤੇ, ਜਟਾਂ ਹੀ ਹੋਣੀਆਂ ਆਪੇ ਬਣ ਜਾਂਦੀਆਂ ਜਟਾਂ।
ਮੰਨ ਲਓ
ਜਾਂ ਸਾਡਾ ਇੱਕ ਬੰਦਾ ਬੱਸ 'ਚ ਕਰਕੇ ਵਿਖਾ ਦਿਓ, ਜਿਹੜੀ ਕੜਾਹੀ ਕਹੋਗੇ, ਜੋ ਸਮਾਨ ਕਹੋਗੇ ਅਸੀਂ ਲਿਆ ਕੇ ਦਿੰਦੇ
ਇਹ ਕੰਮ ਹੁੰਦਾ ਜਾਂ ਨਹੀਂ ਹੁੰਦਾ?
ਮੈਂ ਹੱਥ ਜੋੜ ਕੇ ਮਾਫੀ ਮੰਗਦੀ ਆ ਵੀ ਅੱਜ ਤੋਂ ਬਾਅਦ ਮੈਂ ਕਿਸੇ ਚੇਲੇ ਦੀ ਪ੍ਰਮੋਟ ਨਹੀਂ ਕਰਨਾ, ਉਹਦੇ 'ਚ ਕੁਛ ਨਹੀਂ, ਸੌਰੀ, ਮੈਨੂੰ ਮਾਫ ਕੀਤਾ ਜਾਵੇ, ਮੈਂ ਗਲਤੀ ਮੰਨਦੀ, ਉਹਦੀ ਮੈਂ ਵੀਡੀਓ ਪਾਈ ਸੀ।
ਸ਼ੁਭ ਨਾਮ ਕੀ ਹੈ ਕਾਲੀ ਹੈ ਪੱਕਾ ਨਾਂ ਕੀ ਆਧਾਰ ਕਾਰਡ 'ਚ
ਮੇਰਾ ਨਾਂ ਕਾਲੀ ਹੈ ਜੀ। ਉਹ ਉੱਥੇ ਗੁਰਵਿੰਦਰ ਹੈ ਜੀ।
ਗੁਰਵਿੰਦਰ ਕੌਰ ਕੇ ਸਿੰਘ ਸਿੰਘ ਤੇਰਾ ਬੁੜੀਆਂ ਵਾਲੇ ਆਪਾਂ ਕ- ਆਹ ਕਦੋਂ ਲੱਛਣ ਕੀਤੇ ਆ ਬਈ?
ਸਿੰਘ ਹੈ ਜੀ। ਹਾਂਜੀ। ਇਹ ਤਾਂ ਬਾਬਾ ਜੀ ਸੇਵਾ ਕਰਦੇ ਆ ਆਪਾਂ
ਨਹੀਂ, ਸੇਵਾ ਤਾਂ ਚਲੋ ਸਾਰੇ ਹੀ ਕਰਦੇ, ਸਾਰੀ ਦੁਨੀਆ ਹੀ ਕਰਦੀ ਹੈ।
ਹਾਂਜੀ
ਆਪਾਂ ਕਿਉਂ ਚੂੜਾ ਪਾਇਆ?
ਹਾਂਜੀ।
ਚੂੜਾ ਕਿਉਂ ਪਾਇਆ ਆਹ?
ਵੀ ਇਹ ਤਾਂ ਮਾਤਾ ਦਾ ਹੀ ਵੀ ਹੈਂ ਜੀ।
ਨਹੀਂ, ਕਿਉਂ ਪਾਇਆ ਹੈ? ਬਾਬਾ ਜੀ ਜਵਾਬ ਦਿਓ ਪਲੀਜ਼, ਮੇਰੀ ਬੇਨਤੀ, ਮੇਰਾ ਐਵੇਂ ਗੁ- ਦਿਮਾਗ ਨਾ ਖਰਾਬ ਕਰੀ। ਇਹ ਕਿਉਂ ਪਾਇਆ ਆਪਾਂ?
ਵੀ ਇਹ ਵੀ ਜੀ ਵੇਖੋ ਵੀ ਸਾਨੂੰ ਇਹ ਕਰਨਾ ਹੀ ਪੈਂਦਾ ਜਦੋਂ ਮਾਤਾ ਨੂੰ ਮੰਨਦੇ ਆ
ਨਹੀਂ ਨਹੀਂ, ਕਰਨਾ ਕੀ ਪੈਂਦਾ ਯਾਰ? ਮਾਤਾ ਕਹਿੰਦੀ ਹੈ, ਮਾਤਾ ਕਹਿੰਦੀ ਹੈ ਵੀ ਬੰਦਿਆਂ ਤੋਂ ਬੁੜੀਆਂ ਬਣ ਜਾਓ।
ਨਹੀਂ ਨਹੀਂ
ਕਹਿੰਦੀ ਹੈ ਮਾਤਾ, ਕਹਿੰਦੀ ਹੈ ਕਿ ਨਹੀਂ ਫਿਰ ਤੂੰ ਕਿਹਦੀ ਸੇਵਾ ਕਰਦਾ, ਚੱਲ ਦੱਸ।
ਨਹੀਂ। ਮੈਂ ਮਾਤਾ ਜੀ ਸ਼ਾਮ ਕੋਲ ਗਈ।
ਸ਼ਾਮ ਕੌਰ ਮੋਹਣੀ।
ਹਾਂਜੀ।
ਕਿੰਨੇ ਰੂਪ ਹੈ ਇਹਦੇ?
ਹਾਂਜੀ।
ਕਿੰਨੇ ਰੂਪ ਹੈ ਮਾਤਾ ਦੇ ਦੇ ਪਤਾ ਤੈਨੂੰ? ਇਹਦਾ ਇਤਿਹਾਸ ਪਤਾ ਮਾਤਾ ਦਾ ਕੀ ਹੈ ਤੈਨੂੰ?
ਹਜੇ ਵੀ ਸਿੱਖੀ ਜਾਂਦੇ ਆ ਜੀ।
ਨਹੀਂ, ਸਿੱਖੀ ਜਾਨਾ, ਪ੍ਰਮੋਟ ਤੂੰ ਚੈਨਲ ਆਪਣੇ ਐਂ ਕਰਾਈ ਜਾਨਾ ਯਾਰ ਵੀ ਜਿਵੇਂ ਤੂੰ ਬ- ਪਤਾ ਨਹੀਂ ਕਿੱਡਾ ਕੁ ਵੱਡਾ ਫ- ਫਕੀਰ ਹੁੰਨਾ ਤੂੰ।
ਬਾਬਾ ਜੀ ਵੇਖੋ ਵੀ
ਸਿਗਰਟਾਂ ਪੀਂਦੇ ਆ ਜੀ ਪੰਜਾਬ ਤੇ।
ਅਸੀਂ ਵੀ ਵੀਡੀਓ ਵੀ ਊਂ ਪਾਉਂਦੇ ਨਹੀਂ ਹਨਾ, ਵੀ ਉਹਨਾਂ ਦਾ ਕੋਈ ਕੰਮ ਹੋ ਗਿਆ ਘੰਟੇ 'ਚ ਉਹਨਾਂ ਦਾ ਵੀ ਕੋਈ
ਹੂੰ ਇੱਕ ਤੇਰਾ ਝੁੰਬੇ ਵਾਲਾ ਕਿਹੜਾ ਉਹ ਮਹੰਤਾ ਉਹ?
ਹਾਂਜੀ, ਉਹਨਾਂ ਨੇ ਵੀ ਵੀਡੀਓ ਅਸੀਂ ਪਾਉਂਦੇ ਨੀ ਬਾਬਾ ਜੀ ਹਨਾ। ਤੇ
ਨਹੀਂ ਝੁੰਬੇ ਵਾਲਾ ਮਹੰਤ ਕੌਣ ਹੈ?
ਵੀ ਉਹ ਸਾਡੇ ਕੋਲੇ ਊਂ ਆਏ ਸੀਗੇ ਬਾਬਾ ਜੀ ਹਨਾ। ਤੇ ਵੀ ਅਸੀਂ-
ਹਾਂ ਤੇ ਉਹ ਤੇਰੇ ਵੀਡੀਓ ਪ੍ਰਮੋਟ ਕਰੀ ਜਾਂਦਾ ਹੈ।
ਹਾਂਜੀ।
ਤੇ ਤੁਸੀਂ ਕਾਹਤੋਂ ਗੰਦ ਪਾਇਆ ਬਈ? ਤੂੰ ਕੀ ਲੱਗਦਾ ਇਹਦਾ ਉਹ?
ਹਾਂਜੀ।
ਤੂੰ ਕੀ ਲੱਗਦਾ?
ਮੈਂ ਤਾਂ ਜੀ ਵੈਸੇ ਹੀ ਹਾਂਜੀ।
ਤੇਰਾ ਫੋਨ ਇਹਦੇ ਕੋਲੇ ਹੁੰਦਾ ਕਿ ਹੋਰ ਚੇਲੇ ਕੋਲੇ ਹੁੰਦਾ?
ਮੇਰੇ ਕੋਲ ਤਾਂ ਨਹੀਂ।
ਵੀ ਬਾਹਲੇ ਹੀ ਆਉਂਦੇ ਜੀ।
ਪਹਿਲਾਂ ਤੂੰ ਮੰਨਿਆ ਤੇਰੇ ਕੋਲੇ ਹੁੰਦਾ ਹੈ ਹੁਣ ਮੈਂ 15 ਮਿੰਟ ਪਹਿਲਾਂ ਗੱਲ ਕੀਤੀ ਸੀ ਉਹਦੇ ਚ ਮੈਨੂੰ ਕਿਹਨੇ ਕਿ- ਕਿਹਨੇ ਇਹ ਗੱਲ ਕਹੀ ਸੀ ਵੀ ਹਾਂ ਵੀ ਤੇਰੀ ਆਵਾਜ਼ ਹੀ ਬੜੀ ਸੋਹਣੀ ਲੱਗਦੀ ਹੈ ਤੈਨੂੰ ਮੋਹ ਲਿਆ ਤੇ ਤੁਹਾਡੇ ਚ ਮਾਤਾ ਸ਼ਾਮ ਕੌਰ ਮੋਹਣੀ ਇਹ ਗੱਲਾਂ ਸਿਖਾਉਂਦੀ ਆ ਵੀ ਤੁ- ਤੁਸੀਂ ਅ, ਲੋਕਾਂ ਦੇ ਮੁੰਡੇ ਮੋਹੀ ਚੱਲੋ ਤੇ ਜਾਂ ਲੋਕਾਂ ਦੀਆਂ ਕੁੜੀਆਂ ਮੋਹੀ ਚੱਲੋ ਵੀ ਸਿਖਾਉਂਦੀ ਹੈ ਮਾਤਾ ਇਹ ਕੁਛ
ਵੀ ਬਾਹਲੇ ਹੀ ਆਉਂਦੇ ਜੀ ਇੱਥੇ ਵੀ ਐਂ ਪਤਾ ਹਾਂ। ਨਹੀਂ।
ਸਿਗਰਟਾਂ ਕਿਉਂ ਪੀਂਦੇ ਹੋ ਤੁਸੀਂ ਕਿਉਂ ਪੀਂਦੇ ਹੋ ਸਿਗਰਟਾਂ
ਗੱਦੀ ਤੇ ਬਹਿ ਕੇ ਜੀ
ਮ- ਜਿਹੜੀ ਮਾਤਾ ਦਾ ਤੂੰ ਨਾਂ ਲੈਣਾ ਹੈ ਉਹ ਮਾਤਾ ਕਹਿੰਦੀ ਹੈ ਗੱਲ ਵੀ ਸਿਗਰਟਾਂ ਪੀਓ ਕਹਿੰਦੀ ਹੈ ਜਾਂ ਨਹੀਂ ਕਿਉਂ ਫਿਰ ਪੀਂਦੇ ਹੋ ਯਾਰ ਵੀਰੇ ਤੈਨੂੰ ਉਹਦਾ ਕੋਈ ਅਹ, ਜੀਵਨੀ ਦਾ ਨਹੀਂ ਪਤਾ ਤੈਨੂੰ ਉਹਦੇ ਕੋਈ ਰੂਪ ਦਾ ਨਹੀਂ ਪਤਾ ਤੇ ਤੁਸੀਂ ਯਾਰ ਐਡੀਆਂ ਐਡੀਆਂ ਚੂੜੇ ਪਾ ਕੇ ਤੁਸੀਂ ਕਹਿੰਦੇ ਹੋ ਸਾਡੇ ਚ ਮਾਤਾ ਸ਼ਾਮ ਕੌਰ ਆ ਗਈ ਸ਼ਾਮ ਕੌਰ ਮਾਤਾ ਆਉਂਦੀ ਹੈ ਮੋਹਣੀ ਤੇਰੇ ਚ ਮਾਤਾ ਮੋਹਣੀ ਤੇਰੇ ਚ ਆਉਂਦੀ ਹੈ ਤੇ ਉੱਥੇ ਜਿਹੜੀਆਂ ਪੁੱਛਾਂ ਦੇਈ ਜਾਂਦਾ ਸੀ ਬੈਠਾ
ਹਾਂਜੀ। ਉਹ ਤਾਂ ਜੀ ਇੱਕ ਲਹਿਰ ਹੀ ਹੁੰਦੀ ਹੈ ਨਾ ਜੀ ਬਾਬਾ ਜੀ।
ਨਹੀਂ ਲਹਿਰ ਲਹਿਰ ਕੌਣ ਦੱਸਦਾ ਤੈਨੂੰ ਯਾਰ ਕੌਣ ਦੱਸਦਾ ਹੈ?
ਮੈਨੂੰ ਤਾਂ ਕੋਈ ਨਹੀਂ ਦੱਸਦਾ ਜੀ ਮੰਨ ਕੇ ਚੱਲੋ ਵੀ
ਹਾਂ ਤੇ ਫਿਰ ਜੇ ਤੈਨੂੰ ਦੱਸਦਾ ਨਹੀਂ ਫਿਰ ਲੋਕਾਂ ਨੂੰ ਕਿਵੇਂ ਦੱਸਦਾ ਤੂੰ
ਇਹ ਜੀ ਵੀ ਗੱਦੀ ਵਾਲੇ ਬਜ਼ੁਰਗ ਹੁੰਦੇ ਆ ਜਿਹੜੇ ਸਾਧ ਵੀ ਉਹਨਾਂ ਦੀ ਗੱਲ ਤਾਂ ਹੀ ਆ ਜਾਂਦੀ ਜੀ ਅੱਗੇ।
ਹਾਂ ਹਾਂ ਨਹੀਂ ਬਜ਼ੁਰਗ ਆ ਜਾਂਦੇ ਆ ਅੱਛਾ ਮੈਨੂੰ ਵੀ ਪੁੱਛਦੇ ਕੁਛ ਮੈਨੂੰ ਦੱਸ ਵੀ ਆ ਮੇਰੇ ਮੋਬਾਈਲ ਦਾ ਲੌਕ ਕਿੰਨਾ ਆ ਲੌਕ ਖੋਲ ਕੇ ਦੇ ਇਹਨੂੰ ਆ ਲੌਕ ਖੋਲ ਮੋਬਾਈਲ ਦਾ
ਹਾਂਜੀ। ਹੁਣ ਤਾਂ ਬਾਬਾ ਵੀ
ਉੱਥੇ ਬਹਿ ਜਾਂਦੇ ਗੱਦੀ ਤੇ ਆਪਾਂ ਬਹਿ ਜਾਂਦੇ ਆ ਬਾਬਾ ਜੀ ਯਾਰ ਤੁਸੀਂ ਤਾਂ ਇੱਟ ਦੇ ਉੱਤੇ ਹੀ ਬੈਠੇ ਪਏ ਆ ਘਰ ਛੱਡ ਕੇ ਬਾਬਾ ਘਰ ਛੱਡ ਕੇ ਬਾਬਾ ਕਿਉਂ ਯਾਰ ਤੁਸੀਂ ਪੰਜਾਬ ਦਾ ਸੱਤਿਆਨਾਸ਼ ਕੀਤਾ ਉਧਰੋਂ ਚਿੱਟੇ ਨੇ ਖਾ ਲਿਆ ਪੰਜਾਬ ਹੈ ਆ ਹੜਾਂ ਨੇ ਖਾ ਲਿਆ ਉਧਰੋਂ ਆ ਬਾਬੇ ਹੜਾਂ ਨੂੰ ਆਏ ਬੈਠੇ ਯਾਰ ਤੁਸੀਂ ਘਰ ਘਰ ਹੀ ਇਹ ਕੁਝ ਕਰੀ ਜਾਂਦੇ ਕਾਹਤੋਂ ਕਰਦੇ ਹੋ ਘਰੇ ਨਹੀਂ ਅਗਰਬੱਤੀ ਲੱਗਦੀ ਜੋਤ ਟੁੱਟ ਦੋ ਹੁਣ ਤੈਨੂੰ ਮਹੰਤ ਬਣਾਇਆ ਕਿ ਬਣਿਆ ਤੂੰ
ਨਹੀਂ ਜੀ ਮੈਂ ਤਾਂ ਵੀ ਮੁੰਡੇ ਨਹੀਂ ਮੁੰਡੇ।
ਫਿਰ ਕੰਮ ਨਾ ਨਾ ਪੁੱਠੇ ਕਰ ਆ ਤੇਰੇ ਕੰਮ ਗਲਤ ਹੈ ਇਹ ਤੂੰ ਮਹੰਤ ਹੈ
ਬੰਦਿਆਂ ਨੂੰ ਰਹੋ ਭਾਈ ਕੰਮ ਕਰੋ ਕੋਈ
ਨਹੀਂ ਜੀ ਸੁਣਵਾ ਜੀ
ਕਿਹੜਾ ਪਿੰਡ ਹੈ ਤੇਰਾ ਤੂੰ ਉਹ ਮਹੰਤ ਦਾ ਕੀ ਲੱਗਦਾ ਹੈ
ਹਾਂਜੀ
ਚੇਲਾ ਜੀ ਇਹ ਉਹਦਾ।
ਉਹ ਮਹੰਤ ਦਾ ਕੀ ਲੱਗਦਾ ਹੈ?
ਮੈਂ ਮੈਂ ਤਾਂ ਕੁਛ ਨਹੀਂ ਲੱਗਦੀ
ਤੇ ਨਾਲ ਝੁੰਬੇ ਵਾਲੀ ਮਹੰਤ ਆਈ ਸੀ ਉਹ ਪ੍ਰਮੋਟ ਕਰਦੀ ਸੀ ਇਹਨੂੰ ਝੁੰਬੇ ਵਾਲੀ ਮਹੰਤ ਪ੍ਰਮੋਟ ਕਰਦੀ ਸੀ ਚੈਨਲ ਤੇ ਤੂੰ ਕੀ ਲੱਗਦਾ ਉਹਦਾ
ਹਾਂਜੀ ਹਾਂਜੀ ਮੈਂ ਤਾਂ ਜੀ ਕੁਛ ਨਹੀਂ ਲੱਗਦਾ ਜੀ
ਜਾਣਦਾ ਉਹ ਤਾਂ?
ਹੈ ਤੂੰ ਇਹਨੂੰ ਕੀ ਕੰਮ ਸਿਖਾਏਂਗਾ ਤੂੰ ਤਾਂ ਆਪ ਸਿੱਖੀ ਜਾਂਦਾ ਕਹਿੰਦਾ ਹਜੇ ਓਏ।
ਹਾਂਜੀ
ਕੀ ਸਿਖਾਇਆ ਤੈਨੂੰ ਇਹਨੇ ਕੀ ਸਿਖਾਇਆ ਤੇ ਕੁਛ ਤਾਂ ਸਿਖਾਇਆ ਉਹ
ਹਾਂਜੀ ਹਜੇ ਤਾਂ ਜੀ ਕੁਛ ਨਹੀਂ ਸੁਣਿਆ ਮੈਨੂੰ ਹਜੇ ਚਾਰ ਪੰਜ ਦਿਨ ਹੋਏ ਜੀ ਆਏ ਨੂੰ।
ਹੁਣ ਮਾੜਾ ਮੋਟਾ ਤੰਤਰ ਮੰਤਰ ਸਿਖਾਏ ਹਾਂ
ਨਹੀਂ ਜੀ ਹਜੇ ਤਾਂ ਕੁਛ ਨਹੀਂ
ਤੇ ਪੁੱਛਾ ਦਿੰਦਾ ਹੀ ਬਾਬਾ ਹੁਣ ਸੱਚ ਬੋਲੇ ਪੁੱਛਾ ਦਿੰਦਾ ਸੀ ਇਹ ਕਿ ਨਹੀਂ ਹੁਣ ਕੀ ਕਹਿੰਦਾ ਸੀ ਕੀ ਕਹਿੰਦਾ ਸੀ ਤੇ ਤੂੰ ਕੋਲੇ ਬੈਠਾ ਸੀ ਕੋਲੇ ਬੈਠਾ
ਹਾਂਜੀ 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 ਨਹੀਂ ਜੀ ਨਹੀਂ ਹਾਂਜੀ
ਤੂੰ ਹਾਂਜੀ ਹਾਂਜੀ ਕਰੀ ਜਾਂਦਾ ਕੋਈ ਗੱਲ ਸੱਚ ਦੱਸ ਦੇ ਯਾਰ ਤੈਨੂੰ ਕਿੰਨੀਆਂ ਗੱਲਾਂ
ਸੀ ਤੂੰ
ਨਹੀਂ ਜੀ ਸੱਚ ਹੀ ਹੈ ਜੀ।
ਪੁੱਛੀ।
ਤਾਂ ਗਰਮੀ ਹੈਗੀ ਸਾਰੇ ਬਾਬਾ ਇੰਨੀ ਗਰਮੀ 'ਚ ਬੈਠੇ
ਬਾਬਾ ਗੱਲ ਸੁਣ ਲਾ।
ਹਾਂਜੀ।
ਊਤ ਪਤਾਂਗ ਕੰਮ ਕਰਦੇ ਬੰਦ। ਵੀਡੀਓ ਤੇਰੀਆਂ ਜਿਹੜੀਆਂ ਅਪਲੋਡ ਇਹਨਾਂ ਨੂੰ ਡਿਲੀਟ ਕਰ ਹੁਣੇ। ਭਾਈ ਸਾਹਿਬ ਜੀ ਅਸੀਂ ਤੁਹਾਡਾ ਸਤਿਕਾਰ ਕਰਦੇ ਆਂ। ਇਹਦੇ ਜਹਾਜ਼ ਬਹੁਤੇ ਦਾ ਬਣਨਾ ਸੀਗਾ। ਇਹਦੀਆਂ ਵੀਡੀਓ ਡਿਲੀਟ ਕਰਾਓ ਹੁਣੇ ਤੇ ਊਤ ਪਤੰਗ ਵਾਲਾ ਕੰਮ ਕਰੇ ਬੰਦ। ਆਪਦੀ ਜਿਹੜੀ
ਕੰਮ ਕਰੋ ਬਈ ਆਪਦਾ ਕੋਈ
ਰੁਜ਼ਗਾਰ ਕਰੋ ਆਪਦਾ ਕਿਰਤ
ਕਿਰਤ ਕਰੋ।
ਰੁਜ਼ਗਾਰ ਕਰੋ
ਕਰੋ।
ਆਹ
ਗੁਰੂ ਘਰ ਨਾਲ ਜੋੜੋ।
ਹਾਂ ਨਹੀਂ ਇਹਨਾਂ ਨੂੰ ਕਹੋ ਫਿਰ ਇਹਨਾਂ ਨੂੰ।
ਕੁੜਤੇ ਜੀ ਆਈ ਗਾਲੇ ਜੀ ਰਹੀ
ਦੱਸ ਵੀ ਮੰਨ ਤੂੰ ਕੀ ਚਾਹਣਾ ਹੁਣ ਬੇਨਤੀ ਕਰ ਇੱਥੇ।
ਹਾਂਜੀ
ਹੱਥ ਬੰਨ ਲੈ ਚੂੜਾ ਬਾਹਰ
ਕੀ ਕੀ ਬੇਨਤੀ ਕਰਨੀ ਚਾਹਣਾ ਹੈ ਵੀ ਮੈਂ ਕੰਮ ਛੱਡੂੰਗਾ ਜਾਂ ਇਹੀ ਢਾਂਚਾ ਰੱਖੂੰਗਾ?
ਬਾਹਰ ਬਾਬਾ ਜੀ ਦੋ ਮਿੰਟ
ਵੇਖੋ ਜੀ ਨਾ ਜਿਵੇਂ ਮੇਰੇ ਸਿਰ ਤੇ ਵੀ ਜੋਗ ਆ ਬਾਬੇ ਦੇ।
ਕੀ ਹੈ?
ਆ ਜੋਗ ਜਿਵੇਂ ਜਟਾ ਕਹਿ ਦਿੰਦੇ ਆਪਾਂ।
ਉਹ ਯਾਰ ਕਿੱਥੇ ਜਟਾਂ ਤੂੰ ਸਿਰ ਤਾਂ ਵਾਹਿਆ ਨਹੀਂ ਕਦੇ ਜਟਾਂ ਹੀ ਹੋਣੀਆਂ।
ਬਾਹਰ ਬਾਬਾ ਜੀ ਮੰਨ ਜੋ
ਆਪੇ ਬਣ ਜਾਂਦੀਆਂ ਜਟਾਂ। ਸਿਰ ਵਾਹੋਗੇ ਤਾਂ ਜਟਾਂ ਨਹੀਂ ਹੁੰਦੀਆਂ ਸਾਡੇ ਤਾਂ ਹੁੰਦੀਆਂ ਨਹੀਂ। ਆ ਕਿੰਨੇ ਮਹੰਤ ਹੈ ਨਕਲੀ ਲਵਾਈ ਫਿਰਦੇ ਜਟਾਂ।
ਬਾਬਾ ਜੀ ਪਤਾ ਤੈਨੂੰ ਕੀ ਕਹਿੰਦਾ ਹੈ? ਜੇ ਤੇਰੇ ਕੋਲ ਬਾਬੇ ਦੀ ਗੱਦੀ ਹੈ ਤੂੰ ਆਗੇ ਧੂਫ ਬੱਤੀ ਕਰੀਏ ਜਿਹੜਾ ਕੰਮ ਕਰਕੇ ਰੋਟੀ ਰੱਜ ਕੇ ਖਾਓ
ਹੂੰ
ਆ
ਹੂੰ।
ਜਿਹੜਾ ਕੰਮ ਉਹਨਾਂ ਦਾ ਹਾਂ ਮਿਹਨਤ ਕਰੋ ਆਏ ਥੋੜਾ ਹਾਂ
ਲੋਕਾਂ ਜੇ ਲੋਕਾਂ ਦੀਆਂ ਫੋਟੋਆਂ ਲਿਆ ਕੇ ਧੀਆਂ ਭੈਣਾਂ ਵੱਸ ਕਰਨ ਵਾਲਾ ਸਿਸਟਮ ਇਹ ਕਰਦੇ ਬੰਦ।
ਨਹੀਂ ਬਾਬਾ ਜੀ ਇਹ ਕੰਮ
ਕੰਮ ਕਰੋ ਧੂਫ ਬੱਤੀ ਕਰੋ
ਨਹੀਂ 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 ਮੈਂ ਤੈਨੂੰ ਦੱਸਤਾ ਹੈ, ਮੈਨੂੰ ਹੁਣ ਤੂੰ ਇੱਥੇ ਸ- ਸਪਸ਼ਟੀਕਰਨ ਦੇ ਦੇ ਵੀ ਕੰਮ ਬੰਦ ਕਰੇਗਾ ਜਾਂ ਨਹੀਂ।
ਕਰ ਦਾਂਗੇ
ਇੱਕ ਮਿੰਟ ਭਾਈ ਸਾਹਿਬ ਇੱਥੇ ਬੋਲ ਕੇ ਦੱਸ।
ਕਰ
ਨਹੀਂ ਬੋਲ ਵੀ ਮੈਂ ਆਹ ਕੰਮ ਕਰਦਾ ਸੀ ਅੱਜ ਤੋਂ ਬਾਅਦ ਮੈਂ ਗੱਦੀ ਨਹੀਂ ਲਾਉਂਗਾ।
ਇੱਧਰ ਬੋਲੋ ਚ ਆਪਦਾ ਨਾਮ ਬੋਲ ਕੇ ਆਪਦਾ ਆਪਦਾ ਨਾਮ ਬੋਲ ਕੇ ਬੋਲ ਆਪਦਾ ਨਾਮ ਬੋਲ ਕੇ ਪੂਰਾ।
ਕਰ ਦਾਂਗੇ ਜੀ ਇਹਨਾਂ ਕਰ
ਯਾਰ ਉੱਥੇ ਨਾ ਆ
ਨਾਮ ਬੋਲ ਆਪਦਾ ਨਾਂ ਕੀ ਤੇਰਾ?
ਕੱਲ
ਲਿਆਈ ਮੜਾ ਡੰਡਾ ਫੜ ਕੇ ਫਿਰ। ਇਹਨੂੰ ਕਹੋ ਬਾਬਾ ਜੀ ਬੋਲੇ।
ਹਾਂਜੀ ਕਰ ਕਰ ਦਾਂਗੇ ਜੀ ਬਾਬਾ
ਆਪਦਾ ਨਾਮ ਬੋਲ ਕੇ ਦੇਵੇ।
ਤੂੰ ਬਾਬਾ ਕੋਈ ਗੱਲ ਨਹੀਂ ਮੰਨੀ ਤੂੰ ਆਪਦੀ ਰਿਕਾਰਡਿੰਗ ਤੋਂ ਵੀ ਮੁੱਕਰ ਗਿਆ ਨਾਲੇ ਸਾਡੇ ਕੋਲੇ
ਜੀ
ਬਾਬਾ ਕਾਲੀ ਮੇਰੀ ਗੱਲ ਸੁਣ ਤੈਨੂੰ ਮੈਂ
ਸਬੂਤ ਪਏ ਆ।
ਚੱਲ ਤੂੰ ਹੁਣ ਦੱਸ ਵੀ ਆ ਕੰਮ ਤੂੰ ਕਿੰਨੇ ਕਰਦਾ ਸੀ, ਇਹ ਬੰਦ ਕਰੇਗਾ?
ਫਿਰ ਇਹ
ਹਾਂਜੀ।
ਉਧਰ ਕਹਿ ਕੈਮਰੇ 'ਚ।
ਹਾਂਜੀ।
ਕੀ ਹਾਂਜੀ।
ਬੰਦ ਕਰੇਗਾ?
ਹਾਂਜੀ।
ਇੱਥੇ ਕੀ ਬੇਨਤੀ ਕਰਨੀ ਚਾਹੁੰਦਾ ਸੰਗਤ ਨੂੰ? ਕਹਿ ਊਤ ਪਤਾੰਗ ਕਰਮ ਕਾਂਡ ਪਖੰਡ ਛੱਡੋ ਠੀਕ ਹੈ ਤੇ ਗੁਰੂ ਗ੍ਰੰਥ ਸਾਹਿਬ ਦੇ ਲੜ ਲੱਗੋ ਕਹੋ।
ਮੈਂ ਝੂਠਾ ਜਿਹੜਾ ਪਖੰਡ ਕਰਦਾ ਬੰਦ ਕਰੂੰਗਾ। ਲੋਕਾਂ ਨੂੰ ਗੁੰਮਰਾਹ ਨਹੀਂ ਕਰੇਗਾ।
ਇੱਕ ਮਿੰਟ
ਕਹੋ।
ਮੈਂ ਕਹਿਣਾ ਨਹੀਂ
ਇੱਕ ਮਿੰਟ ਮੈਂ ਦੱਸਦਾ ਜਿਹੜੀ ਮਹੰਤ ਨੇ ਤੇਰੀ ਪ੍ਰਮੋਸ਼ਨ ਕੀਤੀ ਸੀ ਵੀ ਬਾਬਾ ਜੀ ਕੋਲੇ ਆਓ ਵੀ ਇਹ ਵਸ਼ੀਕਰਨ ਕਰਕੇ ਦਿੰਦੇ ਆ ਤੁਸੀਂ ਇਹ ਸਾਨੂੰ ਜਵਾਬ ਦਿਓ ਤੁਸੀਂ ਵਸ਼ੀਕਰਨ ਕਰਦੇ ਹੋ ਕਿ ਨਹੀਂ ਕਰਦੇ?
ਹਾਂਜੀ। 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 ਨਹੀਂ ਜੀ ਇਹ ਕੰਮ ਨਹੀਂ ਅਸੀਂ ਕਰਦੇ ਵੀ।
ਨਹੀਂ
ਤੇ ਫਿਰ ਪ੍ਰਮੋਟ ਕਾਦੀ ਕਰਾਈ ਜਾਂਦਾ?
ਇਹ ਜੀ ਉਹਨਾਂ ਨੇ ਖੁਦ ਹੀ ਕੀਤੀ ਹੈ ਜੀ।
ਤੁਸੀਂ ਦੇਵੀ ਦੇਵਤਿਆਂ ਦੀ ਸੇਵਾ ਕਰ ਸਕਦੇ ਹੋ ਉਹਨਾਂ ਨੂੰ ਉਹਨਾਂ ਅੱਗੇ ਅਰਦਾਸ ਕਰ ਸਕਦੇ ਹੋ ਅਸੀਂ ਵੀ ਕਰਦੇ ਹਾਂ ਤੇ ਆਹ ਊਤ ਪਤੰਗ ਕਿਹੜੀ ਦੇਵੀ ਦੇਵਤਾ ਕਹਿੰਦੇ ਵੀ ਊਤ ਪਤੰਗ ਕਰੋ ਵੀ?
ਹਾਂਜੀ
ਜਾਂ ਸਾਡਾ ਇੱਕ ਬੰਦਾ ਵੱਸ 'ਚ ਕਰਕੇ ਵਿਖਾ ਦਿਓ ਜਿਹੜੀ ਕੜਾਈ ਕਹੋਗੇ ਜੋ ਸਮਾਨ ਕਹੋਗੇ ਅਸੀਂ ਲਿਆ ਕੇ ਦਿੰਦੇ ਹਾਂ।
ਇਹ ਕੰਮ ਹੁੰਦਾ ਜਾਂ ਨਹੀਂ ਹੁੰਦਾ ਊਤ ਪਤੰਗ ਹੈ ਕਿ ਹੁੰਦਾ ਹੈ?
ਨਹੀਂ ਜੀ
ਨਹੀਂ ਹੁੰਦਾ ਬੰਦ ਕਰੋਗੇ
ਹਾਂਜੀ।
ਬਾਬਾ ਜੀ ਅੱਜ ਤੋਂ ਬਾਅਦ ਇਹਨੇ ਇਹ ਕੰਮ ਕੀਤਾ ਅਸੀਂ ਕਾਰਵਾਈ ਕਰਾਵਾਂਗੇ ਵੇਖੋ ਸਿੱਧੀ ਗੱਲ ਹੈ ਬੇਨਤੀ
ਸਾਡੇ ਬੰਦੇ ਐਂ ਛੱਡੇ ਹੋਏ ਆ ਨਹੀਂ ਕਰਦੇ।
ਠੀਕ ਹੈ ਜੀ।
ਅਸੀਂ ਅੱਜ ਪਿਆਰ ਨਾਲ ਬੇਨਤੀ ਕੀਤੀ ਹੈ ਠੀਕ ਹੈ ਹਾਂ ਇਹ ਬੇਨਤੀ ਹੈ ਤੈਨੂੰ ਬਾਬਾ ਜੀ ਆਪਣੇ ਨਗਰ ਚ ਪਾਤਸ਼ਾਹੀ ਦਸਵੀਂ ਆਏ ਨੇ ਬੜੀ ਕਿਰਪਾ ਹਨਾ?
ਹਾਂਜੀ।
ਨਗਰ ਦੇ ਵਿੱਚ ਕਿਤੇ ਵੀ ਥੋੜਾ ਬਹੁਤਾ ਇਦਾਂ ਦਾ ਕਰਮ ਹੁੰਦਾ ਹੈ ਉਹਨਾਂ ਨੂੰ ਪਿਆਰ ਨਾਲ ਬੇਨਤੀ ਕਰਕੇ ਸਮਝਾ ਦਿਓ ਵੀ ਆਪਾਂ ਊਤ ਪਤਾਂਗ ਨਹੀਂ ਕਰਨਾ।
ਦੇਵੀ ਦੇਵਤੇ ਸਾਰੇ ਸਤਿਕਾਰਯੋਗ ਹੈ ਜਿਵੇਂ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ।
ਹਾਂਜੀ।
ਤੇ ਆਪਾਂ ਵੀ ਦੁਆ ਕਰਦੇ ਹਾਂ ਅਰਦਾਸ ਸਰਬੱਤ ਦੇ ਭਲੇ ਲਈ ਇਹ ਵੀ ਕਰਨ ਔਰ ਸੰਗਤਾਂ ਨੂੰ ਬੁਲਾ ਕੇ ਜਾਂ ਲੋਕਾਂ ਦੀਆਂ ਧੀਆਂ ਭੈਣਾਂ ਦੀਆਂ ਫੋਟੋਆਂ ਰੱਖ ਕੇ ਉਹਨਾਂ ਦੇ ਉੱਤੇ ਕਹਿਣਾ ਮੈਂ ਵਸ਼ੀਕਰਨ ਕਰਦਾ ਇਹ ਕੰਮ ਹੈਗੇ ਗਲਤ।
ਹਾਂਜੀ ਬਹੁਤ।
ਠੀਕ ਹੈ ਇਹਨਾਂ ਨੂੰ ਸਮਝਾਓ ਤੇ ਮਾਂ ਮੇਰੀ ਇਹ ਤੇਰੇ ਚਰਨਾਂ 'ਚ ਬੇਨਤੀ ਹੈ। ਵੀ ਨਹੀਂ ਨਹੀਂ ਮੇਰੀ ਵੇਖ ਤੇਰੇ ਤੂੰ ਪਤਾ ਕੀ ਹੈ ਇਹਨਾਂ ਨੂੰ ਮੱਤ ਦੇਣੀ ਆ।
ਬਸ ਜੀ ਬਸ।
ਤੇਰੇ ਧੀਆਂ ਹੈਗੀਆਂ ਆਪਣੇ ਵੀ ਹੈਗੀਆਂ ਨਾ।
ਠੀਕ ਆ ਬਾਬਾ ਜੀ
ਦੋ ਦੋ
ਹਾਂ
ਹੈਗੀਆਂ ਬਾਬਾ ਦੋ
ਆ ਖੜੇ ਆ ਜੀ
ਜੇ ਜੇ
ਆ।
ਉੱਤੇ
ਜੇ ਇਹ ਕੰਮ
ਹਾਂ
ਜਗ੍ਹਾ ਖੜੇ ਆ।
ਕਰਾਂਗੇ ਵੇਖੋ ਲੋਕਾਂ ਨੇ ਗਾਲਾਂ ਕੱਢਣੀਆਂ।
ਦੋ ਆ ਮੈਨੂੰ ਤਾਂ ਇਹ ਨਹੀਂ ਪਤਾ ਵੀ ਫੋਨ ਕੀਤਾ ਕਿਹਨੇ ਆ।
ਠੀਕ ਹੈ।
ਠੀਕ ਨਹੀਂ ਨਹੀਂ ਫੋਨ ਤਾਂ ਮੈਂ ਕੀਤਾ ਹੈ।
ਹਾਂ। ਨਹੀਂ ਬਾਬਾ ਏਦਾਂ
ਉਹ ਅੱਛਾ ਉਹ ਉਹ ਜਿਹੜੀ ਝੁੰਬੇ ਵਾਲੀ ਮਹੰਤ ਨਹੀਂ ਉਹਨੇ ਕੀਤਾ ਫੋਨ।
ਅੱਛਾ। ਠੀਕ ਆ ਜੀ
ਉਹਨੂੰ ਪ੍ਰਮੋਟ ਕੀਤਾ ਨੇ ਜੀ ਪ੍ਰਮੋਸ਼ਨ ਕੀਤੀ ਹੈ ਜੀ।
ਉਹ ਕਹਿੰਦੀ ਆ ਵੀ ਬਾਬਾ ਵਸ਼ੀਕਰਨ ਕਰਦਾ ਜੀ ਇੱਥੇ ਆਓ ਬਾਬੇ ਕੋਲੇ। ਤੇ ਇਸ ਕਰਕੇ ਨਾ ਇਹ ਕੰਮ ਹੁਣ ਹੁਣ ਮੇਰੀ ਮਾਂ ਬਣ ਕੇ ਇਹ ਕੰਮ ਕਰ ਦੋ ਬੰਦ।
ਠੀਕ ਆ ਜੀ। ਉਹ ਤਾਂ ਬਾਬਾ ਉਹਦੇ ਆਏ ਸੀ ਆਪਣੇ ਗੱਦੀ ਤੇ ਤੈਨੂੰ ਮੈਂ ਦੱਸ ਦਿੰਨੀ ਬਾਬਾ ਉਹਦੇ ਆਏ ਇੱਥੇ ਉਹ ਆਂਹਦੇ ਵੀ ਅਸੀਂ ਆਪਦੇ ਘਰ ਵਾਰੇ ਆਏ ਆ।
ਹਾਂਜੀ ਹਾਂਜੀ। ਉਹਦਾ ਮੈਨੂੰ ਨੰਬਰ ਤਾਂ ਲੈ ਯਾਰ ਉਹ ਫੋਨ ਨਾ ਲਾ ਦੇਵੇ ਅੰਦਰ ਬਹਿ ਕੇ ਹਾਂਜੀ
ਘਰ ਵਾਰੇ ਆਏ ਆ ਕਿ ਵੀ ਮੈਨੂੰ ਬਾਬਾ ਜੀ ਵੀ ਕੋਈ ਰੱਖ ਧਾਗਾ ਦਿਓ। ਵੀ ਇੰਨੀ ਗੱਲ ਤਾਂ ਮੈਂ ਵੀ ਕੋਲੇ ਬੈਠੀ ਸਾਂ ਮੁੜ ਕੇ ਉਦੋਂ ਵੀੜਗਾ ਵੂੜਗਾ ਪਾਂਗਾ ਦਾ ਬਾਬਾ ਮੈਨੂੰ ਨਹੀਂ ਪਤਾ।
ਨਹੀਂ, ਉਹ ਤਾਂ ਬੀਬੀ ਗੱਲਾਂ ਆ ਉਹ ਸੁਣ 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 ਇੱਕ ਮਿੰਟ ਇੱਕ ਮਿੰਟ ਆ ਤੈਨੂੰ ਸੁਣਾਉਣੇ ਆ ਇੱਕ ਮਿੰਟ।
ਹਾਂ
ਮੈਂ ਤੈਨੂੰ ਸੁਣਾਉਣਾ ਉਹ ਕੀ ਕਹਿ ਕੇ ਗਈ ਹੈ।
ਆਪਾਂ ਕਟਾ ਦਿੰਨੇ ਬਾਬਾ।
ਆ ਵੇ
ਜੀ ਬਾਬੇ ਨਾਲ ਕੰਟੈਕਟ ਕਰ ਸਕਦੇ ਆ ਪਲੀਜ਼ ਪਰ ਮੈਂ ਹੱਥ ਬੰਨ੍ਹਦੀ ਆ ਬਾਬੇ ਨੂੰ ਕੰਮ ਮੁਤਾਬਕ ਹੀ ਫੋਨ ਲਾਇਓ ਵੀ ਗੱਲ ਜੀ ਮੈਂ ਝੁੰਬੇ ਵਾਲੀ ਸ਼ਿੰਦੀ ਅੱਜ ਪਤਾ ਮੈਂ ਕਿਹੜੇ ਪਿੰਡ ਆਈ ਬਾਬੇ ਕੋਲ ਨਾ ਮੈਂ ਗੱਦੀ ਤੇ ਆਈ ਸੀ ਤੇ ਮੇਰਾ ਕੰਮ ਹੋ ਗਿਆ ਬਾਬੇ ਨੂੰ ਕੋਈ ਲਾਰਾ ਨਹੀਂ ਲਾਇਆ ਕਿਉਂਕਿ ਹੋਰ ਚੇਲੇ ਬਹੁਤ ਝੂਠ ਬੋਲ ਦਿੰਦੇ ਆ ਪੈਸੇ ਖਾ ਲੈਂਦੇ ਆ।
ਠੀਕ ਆ ਜੀ
ਬਾਬਾ ਇਹ ਪਿੰਡ ਕਿਹੜਾ? ਰਾਮੇ ਵਾਲਾ ਪਿੰਡ ਹੈ ਜੈਤੋ ਕੋਲੇ।
ਬੀਬੀ ਇਹ ਕੰਮ ਕਰੋ ਬੰਦ।
ਨਹੀਂ ਬਾਬਾ ਜੀ ਅੱਜ ਤੋਂ ਬਸ ਬੰਦ ਹੀ ਆ ਹਾਂ ਜੀ ਸਹੀ ਗੱਲ ਆ
ਮਹਾਰਾਜ ਦੇ ਲੜ ਲੱਗੋ ਐਵੇਂ ਆਪਣਾ ਕੀ ਧਰਮ ਹੈ ਆਪਣੇ ਗੁਰੂਆਂ ਨੇ ਕੁਰਬਾਨੀਆਂ ਦਿੱਤੀਆਂ ਹੈ, ਕਿਹੜੇ ਪਾਸੇ ਤੁਰੇ ਹੋ? ਬਾਬਾ ਜੀ ਤੁਸੀਂ ਇਹਨਾਂ ਨੂੰ ਬੇਨਤੀ ਕਰਿਆ ਕਰੋ। ਹੋਰ ਵੀ ਜਿਹੜੇ ਪਿੰਡ ਤੁਹਾਡੇ ਗੱਦੀ ਲਾਉਂਦੇ ਉਹਨਾਂ ਨੂੰ ਬੇਨਤੀ ਕਰੋ ਊਤ ਪਤਾੰਗ ਨਾ ਕਰਨ।
ਜ਼ਰੂਰ ਜੀ ਜ਼ਰੂਰ।
ਠੀਕ ਆ ਬਾਬਾ ਜੀ।
ਹਾਂ ਪਖੰਡ ਕਰਦੇ ਆ ਲੋਕਾਂ ਨੂੰ ਗੁੰਮਰਾਹ ਠੱਗੀਆਂ ਪੈਸਾ ਵਸੂਲਦੇ ਆ ਤੇ ਜਿੱਦੇ ਫਾਹਾ ਪੈ ਗਿਆ ਨਾ ਗੱਲ 'ਚ ਤੇ ਮੁੜ ਕੇ ਔਖਾ ਹੋ ਜਾਊਗਾ ਭਾਈ। ਹਾਂ। ਚੇਲਾ ਜਿਹਾ ਭੇਜਿਆ ਤੂੰ ਆਪਦਾ ਉੱਥੋਂ ਨੂੰ ਬੁਲਾ ਇੱਥੇ ਆਪਦੇ ਕੋਲੇ।
ਕੋਈ ਨਹੀਂ ਬਾਬਾ ਉਹਦੇ ਨਾਲ ਤਾਂ ਮੈਂ ਗੱਲ ਕੀਤੀ ਸੀ ਵੀ ਮੈਂ ਕਿਹਾ ਤੂੰ ਝੁੰਬੇ ਆ ਘਰੇ ਆ ਹਨਾ। ਉਹਦਾ ਬਾਬਾ ਕਿਸੇ ਦੀ ਗੱਲ ਨਹੀਂ ਮੰਨਦਾ ਚਲੋ ਮੈਂ ਗਲਤੀ ਮੰਨਦੀ ਹਾਂਜੀ
ਮੇਰੀ ਇੱਕ ਗੱਲ ਸੁਣ ਲੈ ਬੀਬੀ ਜੇ ਗਾਂਹ ਤੋਂ ਕਿਸੇ ਦੀ ਵੀਡੀਓ ਏਦਾਂ ਪ੍ਰਮੋਟ ਕੀਤੀ ਤਾਂ ਤੇਰੇ ਤੇ ਕਾਰਵਾਈ ਕਰਾਵਾਂਗੇ।
ਨਹੀਂ ਜੀ ਸੌਰੀ ਕੋਈ ਗੱਲ ਨਹੀਂ ਆਇਓ ਜੀ ਸਦਕੇ ਨਾਲੇ ਆਪਾਂ ਕਿਹੜਾ ਝੂਠ ਬੋਲਦੇ ਆ ਘਰ ਬਾਰ ਦੇਖੋ ਸਾਡਾ।
ਨਹੀਂ ਬੀਬੀ ਮੈਂ ਤੈਨੂੰ ਇਹ ਦੱਸਦਾ ਵੀ ਤੁਸੀਂ ਕਿਸੇ ਦੀ ਵੀਡੀਓ ਐਵੇਂ ਪ੍ਰਮੋਟ ਕਰਨ ਲੱਗੇ ਤਾਂ ਗਾਂਹ ਤੋਂ ਇਹ ਜੀ ਵੀਡੀਓ ਵੀਡੀਓ ਨਹੀਂ ਪ੍ਰਮੋਟ ਕਰਨੀ ਵੀ ਇੱਥੇ ਆਓ ਬਾਬੇ ਦੇ ਫਲਾਣਾ ਕਰੋ।
ਹਾਂ। ਠੀਕ ਆ।
ਹਾਂ।
ਚਲੋ ਜੀ ਸੌਰੀ ਗਲਤੀ ਹੋ ਗਈ। ਤੇ ਜੇ ਤਾਂ ਹੋ ਸਕਦਾ ਤਾਂ ਕਹਿਣੇ ਆ ਤਾਂ ਮੈਂ ਵੀਡੀਓ ਪਾ ਦੂੰ ਭਾਈ ਮੈਂ ਵੀਡੀਓ ਭਾਈ ਗਲਤੀ ਹੋ ਗਈ।
ਨਹੀਂ ਵੀਡੀਓ ਪਾਓ ਸ- ਪਾ ਕੇ ਸਾਨੂੰ ਭੇਜ ਦੇ ਥੋੜੀ ਜਿਹੀ ਤੇ 20 ਕੁ ਸੈਕਿੰਡ ਦੀ ਵੀ ਭਾਈ ਮੈਂ ਇੱਕ ਕਾਲੀ ਬਾਬੇ ਦੀ ਵੀਡੀਓ ਅਪਲੋਡ ਕੀਤੀ ਸੀ ਤੇ ਉਹਦੇ ਵਿੱਚ ਕੋਈ ਮਾਤਾ ਨਹੀਂ ਆਉਂਦੀ ਕਿ ਮੇਰੀ ਵੀ ਬਾਬਾ ਜੀ ਉੱਥੇ ਜਾਏ ਉਹਨੇ ਮਾਫੀ ਮੰਗ ਲਈ ਗਾਂਹ ਤੋਂ ਕੰਮ ਨਹੀਂ ਕਰੂਗਾ ਤੇ ਮੇਥੋਂ ਵੀ ਜਿਹੜੀ ਗਲਤੀ ਹੋਈ ਹੈ ਤੇ ਮੈਂ ਮਾਫੀ ਮੰਗਦੀ ਹਾਂ।
ਠੀਕ ਆ। ਪਾ ਦੂੰ ਬਾਬਾ ਜੀ ਉਹ ਨਾ ਹੁਣ ਨਾ ਮੈਂ ਬਿਮਾਰ ਸੀ ਮੈਨੂੰ ਬੁਖਾਰ ਚੜ੍ਹਿਆ ਪਿਆ ਸੀ।
ਬਾ ਕੋਈ ਨਹੀਂ ਬੋਲਣ ਬੋਲੀ ਤਾਂ ਵਧੀਆ ਜਾਂਦੀ ਹੈ।
ਤਾਂ ਹੀ ਕਰਕੇ ਨਹੀਂ ਨਹੀਂ ਮੈਂ ਤਾਂ ਹੁਣੇ ਡਾਕਟਰ ਦੇ ਕੋਲੋਂ ਹੀ ਆਈ ਠੀਕ ਹੈ
ਕੋਈ ਨਹੀਂ 2 ਮਿੰਟ ਵੀਡੀਓ ਬਣਾ ਕੇ ਪਾ ਦੇ ਤੇ ਨਹੀਂ ਫਿਰ ਇੱਥੇ ਮੀਡੀਆ ਆਊਗਾ ਫਿਰ ਫਾਇਦਾ ਕੋਈ ਨਹੀਂ।
ਬਸ ਆ ਮੇਰੇ WhatsApp ਤੇ ਕਰ ਦੇ ਭੈਣ ਬਣ ਕੇ।
ਸਾਥੀ ਇਹ ਵੀ ਤੁਹਾਡਾ ਨੰਬਰ?
ਹਾਂ ਹਾਂ ਵੀਰੇ, ਇਹੀ ਹੈ। ਹੁਣੇ ਕਰਦੇ ਹੁਣੇ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਝੁੰਬੇ ਵਾਲੀ ਸ਼ਿੰਦੀ। ਇੱਕ ਨਾ ਮੈਂ ਵੀਡੀਓ ਪਾਈ ਸੀ, ਕਾਲੀ ਬਾਬੇ ਦੀ ਵੀਡੀਓ ਪਾਈ ਸੀ, ਪਿੰਡ ਉਹਦਾ ਜੈਤੋ ਕੋਲੇ ਆ ਅ, ਰਾਮੇ ਵਾਲਾ। ਉਹ ਮੈਥੋਂ ਬਹੁਤ ਵੱਡੀ ਗਲਤੀ ਹੋ ਗਈ, ਇਸ ਮੈਂ ਹੱਥ ਜੋੜ ਕੇ ਮਾਫੀ ਮੰਗਦੀ ਆ ਵੀ ਅੱਜ ਤੋਂ ਬਾਅਦ ਮੈਂ ਕਿਸੇ ਚੇਲੇ ਦੀ ਪ੍ਰਮੋਟ ਨਹੀਂ ਕਰਨਾ, ਉਹਦੇ 'ਚ ਕੁਝ ਨਹੀਂ, ਸੌਰੀ, ਮੈਨੂੰ ਮਾਫ ਕੀਤਾ ਜਾਵੇ, ਮੈਂ ਗਲਤੀ ਮੰਨਦੀ। ਉਹਦੀ ਮੈਂ ਵੀਡੀਓ ਪਾਈ ਸੀ ਇੰਸਟਾਗ੍ਰਾਮ ਤੇ ਤੇ ਅੱਜ ਤੋਂ ਬਾਅਦ ਆਪਾਂ ਕਦੇ ਕਿਸੇ ਦੀ ਪ੍ਰਮੋਟ ਨਹੀਂ ਕਰਾਂਗੇ, ਨਾ ਹੀ ਮੇਰੇ ਵੀਡੀਓ ਕਿਸੇ ਦੀ ਚੇਲੇ ਦੀ ਕਿਸੇ ਦੇ ਮੇਰੇ ਅਕਾਊਂਟ ਤੇ ਆਊਗੀ। ਮੈਨੂੰ ਮਾਫ ਕੀਤਾ ਜਾਵੇ, ਬਹੁਤ ਧੰਨਵਾਦ ਜੀ।